ਬੇਟਾ ਇਸ ਤੇ ਜਦੋਂ ਚੈਨਾਬਕੀਆ ਬਗ ਭਰੇ ਮੰਦ ਦੇ ਨਾਲ ਬੇਟੇ ਯਾਰ ਜਗ ਲਈਦਾ ਔਰ ਉਹ ਬੜੀ ਤੁਮਤਾ ਉਹਦੇ ਨਾਲ ਇਸ ਦਿਨ ਮਨਾਉਂਦਾ ਸੀਗਾ ਪਰ ਤੋਂ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਕਿ ਉਹਨੂੰ ਥੋੜੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਯਾਦ ਕਰਦੇ ਹਾਂ ਕੀ ਕਹੂੰਗੇ ਥੋੜੇ ਸਮੇਂ ਸੀ ਜਿਹੜੇ ਗਿੱਦੂ ਦੇ ਈਪੀ ਲਾਡ ਕੀਤੀ ਆ ਕੱਖਾਂ ਜਿਹੜੀ ਕ੍ਰੋਸ ਕਰਦੀ ਪੁੱਤারে ਖੁਜੀ ਆਪਣਾ ਸ਼ੁਰੂ ਤੋਂ ਕਿ ਸਿੱਧੂ ਉਸ ਸਿੱਧੂ ਬਣਾਇਆ ਕਿੰਨਾ ਨੇ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਿੱਧੂ ਦੀ ਹੁੰਦ ਹੈ ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧਾ ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਤੋਂ ਚਾਹਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਦੇ ਤੋਂ ਕਰੇ ਫੈਨ ਕਿਹਾ ਹੀ ਨਹੀਂ ਨਾ ਸਿੱਧੂ ਨੇ ਕਿਹਾ ਤਾਂ ਨਹੀਂ ਕਿ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਉਹ ਪਹਿਲਾਂ ਸਕਰੀਨਿੰਗ ਕਰਨੀ ਸੀ ਫਿਰ ਉਹਨੇ ਉਹਨੂੰ ਸਿੱਧਾ ਹੀ ਉਹ ਕੋ ਨੂੰ ਪਤਾ ਲੱਗਿਆ ਸੀ ਪੋਰਟ ਚਲੇ ਗਏ ਆ ਨੋਟਾ ਹੂਗਾ ਉਸ ਤੋਂ ਬਗਲਾ ਮੈਂ ਵੀ ਨਹੀਂ ਕਰਦੀ ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਦਾਹ ਪ੍ਰੈਸ ਦੀ ਬਜਾਏ ਮੈਂ ਸਾਡਾ ਫੈਸਲਾ ਪਰਿਵਾਰ ਦਾ ਸੀ ਪੋਟ ਦੇ ਗ੍ਰਾਮਫਿਨ ਸੀ ਇਹ ਤਾਂ ਹੁੰਦੇ ਹੋ ਲੋਕਾਂ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਸੀ ਕਿ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਵੀ ਜਿਹੜੇ ਉਹਦੇ ਵਿੱਚ ਆਪਣੇ ਛੋਟੇ ਰੱਖ ਲਏ ਨੇ ਲਿਖਾ ਦਿੱਤੇ ਹੈਗੇ ਬਿਆਨ ਜਾਂ ਫੋਰ ਕਾਫੀ ਦੇ ਖੁਦ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਜੇ ਆਪਾਂ ਜਿਹਦੇ ਨਾਲ ਬਹਿ ਕੇ ਖਾ ਲਏ ਨੇ ਇੱਕ ਵਾਰੀ ਉਹਦਾ ਆਪਣਾ ਇੱਕ ਧਰਮ ਨਿਭਾਉਣਾ ਹੁੰਦਾ ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਹੈ ਉਹ ਬੰਦਾ ਕਿੰਨਾ ਕਿ ਡੀਪਲੀ ਸੋਚਦਾ ਹੈ ਜਾਂ ਕਿੰਨਾ ਗਰੂ ਹਲਕੇ ਚ ਲੈਂਦਾ ਤਾਂ ਤੋਂ ਹੁੰਦਾ ਇਹਨਾਂ ਗੱਲਾਂ ਨੂੰ ਵੇਖ ਕੇ ਕਿ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ادارے ਦੇ ਨਾਲ ਕੋਈ ਸਬੂਤ ਕਰਦੇ ਹੋ ਜਾਂ ਕੁਝ ਕਰਦੇ ਹੋ ਯਾਰ ਤੁਸੀਂ ਥੋੜਾ ਜਆ ਇੰਨੇ ਕ ਹੰਦਰਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਆ ਭਰੋਸੇ ਕਿਨੈ ਲੈ ਲੈਣਾ ਤਾਂ ਚੰਗਾ ਲੱਗਦਾ ਸਾਫ ਪਰੰਤੂ ਜਿਹੜੇ ਸਾਡੇ ਨਾਲ ਅਸਲ ਵਿਰੋਧ ਮਾਰਤ ਦੇ ਜੁੜੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਥੋੜੇ ਕੁਝ ਦੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ ਬੜਿਆਂ ਪੁਰੇ ਬੀਕਿੰਗ ਤੋਂ ਹੋਣੇ ਬੜਾ ਉਹਨਾਂ ਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰੰਤੂ ਉਹਨਾਂ ਨੇ ਨਹੀਂ ਦਿੱਤਾ ਵੀਰੇ ਪੱਤਰਕਾਰ ਮੇਰੇ ਨਾਲ ਫੌਂਡਰ ਤੋਂ ਮੇਰੇ ਕੋਲੇ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਵੀ ਅਸੀਂ ਕੀ ਚਾਹੁੰਦੇ ਆ ਤਾਂ ਉਹਨਾਂ ਨੇ ਸਾਥ ਵੀ ਦਿੱਤਾ ਆਪੋਸ਼ ਆਪਣੇ ਤੋਂ ਵਾਦਾ ਖਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨਿਰਵਾਸ ਸਿੱਤੂ ਨੇ ਬਸ ਝੂਠ ਦੀ ਗੱਲ ਕੀਤੀ ਹੈ ਵੀ ਦੋ ਜਾਨ ਝੂਠ ਨੇ ਤੇ ਇਹ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀ ਜੀ ਦੇ ਉੱਤੇ ਬੈਠੇ ਬੋਲ ਰਹੇ ਨੇ ਉਹਨਾਂ ਦਾ ਜ਼ਿਕਰ ਕਰ ਰਿਹਾ ਸੀ ਤੂੰ ਬਿਹਤਰ ਹੁੰਦਾ ਜੇ ਸਿੱਤੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਇਹ ਜਦੋਂ ਮੈਂ ਸਮਝ ਕੇ ਦੇਖਦਾ ਜੋ ਮੈਨੂੰ ਦਿੱਖਦਾਉਂਦੀਆਂ ਨੇ ਤੁਸੀਂ ਸੱਚ ਜਾਣਿਓ ਜੋ ਸਿੱਤੂ ਦੀ ਹਾਲਤ ਸੀ ਨਾ ਮੇਰੀ ਉਸ ਤੋਂ ਵੀ ਬਾਤਰ ਕਰਤੀ ਨਾ ਲੋਕਾਂ ਨੇ ਆਹੀ ਦਵਾ ਉਹਦੇ ਉੱਤੇ ਸੀ ਨਹੀਂ ਉਹ ਸੋਹਣਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮਾਪੇ ਸੀ ਮਤਲਬ ਐਵਰੀਥਿੰਗ ਸਾਰਾ ਕੁਝ ਵਧੀਆ ਸੀ ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਵਜਨ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਇਹਨੇ ਸਟਾਈ ਕਮਾਰਤੀ ਕਿ ਨੋ ਕਰਤਾ ਕਿ ਦਰਖਾਸਤ ਦੇਤੀ ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਦੇ ਕੋਈ ਪਰਚਾ ਬਣਿਆ ਉਹ ਚਲਾ ਗਿਆ ਹੁਣ ਸਿੱਧੂ ਚੰਗਾ ਹੋ ਗਿਆ ਉਹਨਾਂ ਦਾ ਤੇ ਉਹ ਮਨ ਲਾਉਣਗੇ ਉਹ ਹੋ ਸਕਦਾ ਕੰਮ ਤਾਂ ਤੁਸੀਂ ਪਰਵਾਹ ਨਾ ਕਰੋ ਉਸ ਗੱਲ ਦੀ ਦੇਖੋ ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਹੈ ਚਾਹੇ ਵਰਸੀ ਦਾ ਦਿਨ ਹੈ ਉਹਨੂੰ ਪ੍ਰਭਾਵਿਤ ਕਰਨ ਦੀ ਕੋਈ ਨਾ ਕੋਈ ਪ੍ਰੋਗਰਾਮ ਮਿਥਿਆ ਜਾਂਦਾ ਚਾਹੇ ਕੋਈ ਸਰਕਾਰ ਮਿਥਲੇ ਚਾਹੇ ਕੋਈ ਅਧਾਰਾ ਨਿਠੇ ਅੱਜ 11 ਜੂਨ ਸੀ ਉਹਨਾਂ ਨੂੰ ਪਤਾ ਸੀ 11 ਜੂਨ ਦੇ ਦਿਨ ਕੀ ਲਈ ਕਰਨੀ ਰੋਦੇ ਵਿੱਚ ਡਾਕੂਮੈਂਟਰੀ ਆ ਠੋਕਦਾ ਤੁਸੀਂ ਲੋਕ ਤੇ ਤਾਂ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ ਸ਼ਰੀਰਕ ਤੌਰ ਤੇ ਮਰਿਆ ਪਰੰਤੂ ਅੱਜ ਵੀ ਦਿੰਦਾ ਹੈ